ਅੱਜ ਐਸ਼ ਫੇਰ ਆਇਆ ਜਿੱਦ ਕਰਕੇ, ਇੱਥੇ ਹੀ ਜਾਣਾ, ਇੱਥੇ ਹੀ ਜਾਣਾ, ਕਿਧਰੇ ਨਹੀਂ ਹੋਰ ਜਾਣਾ ਹੈਗਾ, ਮੈਂ ਸਿਰਫ ਕਲਾਈਂਬ ਕਰਨਾ ਹੈ। Which is your favorite climbing spot? Go. Wow. Wow. Yes. Next, next. Monkey climbing next. Leave one hand. ਪਿੱਛੇ ਵਾਲਾ ਹੱਥ ਛੱਡ ਨਾ। ਪਿੱਛੇ ਵਾਲਾ ਹੱਥ ਛੱਡ। Okay, go do it again. ਦੁਬਾਰਾ ਟਰਾਈ ਹੋਣ ਲੱਗੀ, ਵੇਖੋ ਕਿੰਨਾ ਕੁ ਕਰਦੀ।
ਨਹੀਂ ਤੈਨੂੰ। ਨਾਲ ਹੀ ਕਰ ਦਿੰਦਾ ਕਲਾਈਂਬ। ਹਾਂ।
Third time try. Move that hand. Oh my goodness. ਉਹਦੇ ਨੂੰ ਅਨਦਰ ਟਾਈਮ ਟੀਚ ਕਰਨ ਲੱਗਾ ਹੁਣ ਫੇਰ। ਦੇਖ ਲਈਂ ਉਹਨੂੰ ਕਿਵੇਂ ਕਰਦਾ। ਓਕੇ।
ਕਰ ਨੈਕਸਟ ਸਟੈਪ। ਇੱਕ ਹੱਥ ਅੱਗੇ ਕਰ, ਇੱਕ ਹੱਥ। ਹਾਂ, ਇੱਕ ਹੱਥ ਅੱਗੇ ਕਰ। ਇੱਕ ਹੱਥ ਮੂਵ ਕਰਕੇ ਅੱਗੇ ਕਰਨਾ, ਅੱਗੇ ਵਾਲੇ ਉਹਦੇ ਤੇ ਕਰ, ਰੋਡ ਤੇ। ਨਹੀਂ, ਉਹ ਤਾਂ ਥੋੜ੍ਹਾ ਜਿਹਾ ਹੁੰਦਾ। ਥੋੜ੍ਹਾ ਜਿਹਾ ਮੂਵ ਕਰਕੇ ਦਿਖਾ।
ਨੀਰ ਪੁੱਤ, ਛੇਤੀ ਕਰ।
Well done, you can do it. Go. No, it's okay.
ਉੱਥੇ ਦੁਬਾਰਾ ਟਰਾਈ ਕਰ ਅੱਜ ਐਸ਼, ਅੱਜ ਕਰਕੇ ਜਾਣੀ ਕਲਾਈਂਬਿੰਗ, ਮੌਂਕੀ ਕਲਾਈਂਬਿੰਗ। ਖਤਰੋਂ ਕੇ ਖਿਲਾੜੀ। ਗੋ, ਚੱਲ ਹੁਣ ਅੱਗੇ।
Oh, yeah. You're doing really well. Yay. Oh, <laughs> he jumped over. ਹਾਂਜੀ। ਇਹ ਹੋ ਗਿਆ ਹੁਣ ਤੇ। ਐਚ ਹੋ ਗਿਆ, ਆ ਗਿਆ, ਆ ਗਿਆ, ਆ ਗਿਆ। ਸੋਚਿਆ ਕੁਝ ਸੀ, ਹੋਇਆ ਕੁਝ, ਤੇ ਹੁਣ ਆਪਾਂ ਪਹੁੰਚ ਗਏ ਕਿਤੇ ਹੋਰ, ਹਨਾ? ਆਪਾਂ ਸੋਚਿਆ ਸੀ ਅੱਜ ਡਾਇਨਾਸੌਰ ਵਾਲੇ ਉੱਥੇ ਜਾਵਾਂਗੇ ਨੈਚੁਰਲ ਮਿਊਜ਼ੀਅਮ 'ਚ, ਤੇ ਉੱਥੇ ਜਾਣ ਨਹੀਂ ਹੋਇਆ। ਐਸ਼ ਕਹਿੰਦੀ ਮੈਨੇ ਕਲਾਈਮਿੰਗ ਵਾਲੇ ਪਾਰਕ ਜਾਣਾ ਹੈ। ਪਾਰਕ ਗਏ, ਸਾਨੂੰ ਛੋਟੀ ਜਿਹੀ ਸੱਟ ਵੱਜ ਗਈ। ਫਿਰ ਉੱਥੋਂ ਟਾਈਮ ਹੈਗਾ ਸੀ ਸਾਡਾ ਹਾਲੇ, ਫਿਰ ਅਸੀਂ ਆ ਗਏ ਹਾਂ ਹੁਣ ਕਿਧਰੇ ਹੋਰ। ਉਹ ਗਈ ਉੱਤੇ ਹੁਣ, ਦਿਖੇਗੀ ਇੱਧਰ ਆਏਗੀ ਸਲਾਈਡ ਤੇ ਹੁਣ। I'm waiting. ਉਹ ਆ ਗਈ। ਚਲੋ, ਪਿਕਚਰ ਆ ਰਹੀ ਹੈ। ਚੱਲ ਚੱਲ ਚੱਲ, ਗੱਡੀ ਚਲਾ, ਗੱਡੀ ਚਲਾ। ਉਹਦੇ ਤੇਰੀ ਗੱਡੀ ਸੜਕ ਤੇ ਲੈ ਕੇ ਚੱਲ। ਕਿੱਥੇ ਕਿੱਥੇ ਜਾਂਦੀ ਹੈ? ਸਿੱਧਾ ਚੱਲ, ਸਿੱਧਾ, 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 ਸਿੱਧਾ। ਓਹੋ, ਇੰਨੀ ਅੱਗੇ ਵੇਖ, ਅੱਗੇ।
3, 2, 1. Great, got it. ਚਲੋ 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 ਚਲੋ। ਵਾਓ, ਐਸ਼ ਦੀ ਪਰਪਲ ਕਾਰ ਕਿੱਥੇ ਗਈ? ਓਹ, ਰੋਡ ਤੇ ਚੱਲਣਾ। ਇੱਧਰ ਕਰ, ਇੱਧਰ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਕੰਮ ਤੇ, ਹਨਾ ਵੀ ਐਸ਼?